ਸਤਿ ਸ਼੍ਰੀ ਅਕਾਲ ਦੋਸਤੋ, Gk Punjabi kahaniya channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ। ਮੈਂ ਬਹੁਤ ਸੋਹਣੀ ਤਾਂ ਨਹੀਂ ਸੀ, ਪਰ ਮੈਂ ਸਰੀਰ ਦੀ ਸੋਹਣੀ ਤੇ ਜਵਾਨ ਹੋਣ ਕਰਕੇ ਮੇਰਾ ਸਾਂਵਲਾ ਰੰਗ ਵੀ ਜੱਚਦਾ ਸੀ। ਮੇਰੇ ਮਾਂ-ਪਿਓ ਇੰਨੇ ਵੀ ਗਰੀਬ ਨਹੀਂ ਸੀ ਕਿ ਉਹ ਮੈਨੂੰ ਕੋਈ ਚੀਜ਼ ਨਾ ਲੈ ਕੇ ਦੇ ਸਕਦੇ। ਉਹ ਮੈਨੂੰ ਹਰ ਇੱਕ ਚੀਜ਼ ਲੈ ਕੇ ਦਿੰਦੇ ਸੀ, ਕਿਉਂਕਿ ਮੈਂ ਛੋਟੀ ਤੇ ਘਰਦਿਆਂ ਦੀ ਲਾਡਲੀ ਸੀ। ਮੇਰੇ ਤੋਂ ਵੱਡੇ ਵੀ ਭੈਣ ਭਰਾ ਸੀ, ਪਰ ਮੈਨੂੰ ਸਾਰੇ ਬਹੁਤ ਪਿਆਰ ਕਰਦੇ ਤੇ ਮੈਂ ਕਦੇ ਕਿਸੇ ਨਾਲ ਉੱਚਾ ਨੀਵਾਂ ਨਹੀਂ ਬੋਲੀ ਸੀ। ਮੇਰਾ ਆਪਣੇ ਭੈਣ ਭਰਾਵਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ। ਮੈਨੂੰ ਹਮੇਸ਼ਾ ਇਹੀ ਹੁੰਦਾ ਸੀ ਕਿ ਮੈਨੂੰ ਚੰਗਾ ਘਰ ਵਾਲਾ ਮਿਲੇ। ਮੈਂ ਅਮੀਰ ਲੋਕਾਂ ਨੂੰ ਮਹਿੰਗੀਆਂ ਗੱਡੀਆਂ ਵਿੱਚ ਘੁੰਮਦੇ ਦੇਖਦੀ ਤਾਂ ਮੇਰਾ ਦਿਲ ਕਰਦਾ ਸੀ ਕਿ ਮੈਂ ਵੀ ਸੋਹਣੇ ਸੂਟ ਪਾਵਾਂ, ਗੱਡੀਆਂ ਵਿੱਚ ਘੁੰਮਾਂ। ਮੇਰਾ ਇਹ ਸ਼ੌਂਕ ਪੂਰਾ ਕਰਨ ਦਾ ਬਹੁਤ ਦਿਲ ਕਰਦਾ ਸੀ, ਪਰ ਮੈਨੂੰ ਕਿਤੋਂ ਵੀ ਇੰਨੀ ਆਮਦਨ ਨਹੀਂ ਸੀ ਕਿ ਮੈਂ ਆਪਣਾ ਇਹ ਸ਼ੌਂਕ ਪੂਰਾ ਕਰ ਸਕਦੀ। ਫਿਰ ਮੇਰੀ ਇੱਕ ਮੁੰਡੇ ਦੇ ਨਾਲ ਗੱਲਬਾਤ ਹੋ ਗਈ। ਮੈਨੂੰ ਇਸ ਗੱਲ ਦਾ ਬਹੁਤ ਲਾਲਚ ਸੀ ਕਿ ਮੇਰਾ ਬੁਆਏਫਰੈਂਡ ਬਹੁਤ ਅਮੀਰ ਆ, ਉਹ ਮੈਨੂੰ ਸੋਹਣੀਆਂ ਸੋਹਣੀਆਂ ਚੀਜ਼ਾਂ ਲੈ ਕੇ ਦਿਆ ਕਰੂਗਾ। ਮੈਨੂੰ ਉਹਦੇ ਨਾਲ ਗੂੜ੍ਹਾ ਪਿਆਰ ਹੋ ਗਿਆ ਸੀ। ਮੈਂ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਫਿਰ ਵੀ ਮੇਰੀ ਰੀਝ ਵਿੱਚ ਹੀ ਰਹਿ ਗਈ, ਕਿਉਂਕਿ ਉਹਨੇ ਮੇਰੇ ਨਾਲ ਸਿਰਫ ਚਾਰ ਕੁ ਮਹੀਨੇ ਗੱਲਬਾਤ ਕੀਤੀ ਤੇ ਮੈਨੂੰ ਵਿੱਚ ਵਿਚਾਲੇ ਛੱਡ ਦਿੱਤਾ ਸੀ। ਉਸ ਦਿਨ ਮੇਰਾ ਦਿਲ ਬਹੁਤ ਟੁੱਟਿਆ ਸੀ ਤੇ ਮੈਂ ਬਹੁਤ ਹੀ ਰੋਈ ਸੀ, ਕਿਉਂਕਿ ਮੈਂ ਉਹਨੂੰ ਬਹੁਤ ਪਿਆਰ ਕਰਨ ਲੱਗ ਪਈ ਸੀ। ਮੇਰਾ ਉਹਦੇ ਬਿਨਾਂ ਦਿਲ ਨਹੀਂ ਲੱਗਦਾ ਸੀ। ਮੈਂ ਇਕੱਲੀ ਬੈਠੀ ਰੋਂਦੀ ਸੀ। ਮੇਰੀ ਹਜੇ ਉਮਰ ਵੀ ਕੁਝ ਨਹੀਂ ਸੀ। ਮੈਂ ਉਮਰ ਦੀ ਵੀ ਪੰਦਰਾਂ ਕੁ ਸਾਲ ਦੀ ਸੀ, ਪਰ ਹੌਲੀ-ਹੌਲੀ ਮੈਂ ਆਪਣੇ ਮਨ ਨੂੰ ਫਿਰ ਸਮਝਾ ਲਿਆ ਸੀ। ਮੇਰੀ ਵੱਡੇ ਭੈਣ ਭਰਾਵਾਂ ਦੇ ਵੀ ਵਿਆਹ ਹੋ ਗਏ ਸੀ ਤੇ ਮੇਰੀ ਮਾਂ ਕਹਿੰਦੀ ਸੀ ਕਿ ਹੁਣ ਅਸੀਂ ਰਾਜ ਦਾ ਵਿਆਹ ਵੀ ਕਰ ਦੇਵਾਂਗੇ। ਮੇਰਾ ਰਿਸ਼ਤਾ ਦੇਖਣ ਦੇ ਲਈ ਸਾਰੇ ਰਿਸ਼ਤੇਦਾਰਾਂ ਨੂੰ ਕਹਿ ਦਿੱਤਾ ਸੀ। ਫਿਰ ਇੱਕ ਦਿਨ ਮੇਰੀ ਵੱਡੀ ਭੈਣ ਆਪਣੇ ਸ਼ਰੀਕੇ ਭਾਈਚਾਰੇ ਦੇ ਵਿੱਚ ਮੇਰੇ ਲਈ ਰਿਸ਼ਤਾ ਲੈ ਕੇ ਆ ਗਈ ਸੀ। ਮੈਂ ਆਪਣੀ ਵੱਡੀ ਭੈਣ ਕੋਲ ਆਉਂਦੀ ਜਾਂਦੀ ਸੀ ਤੇ ਮੁੰਡਾ ਵੀ ਚੰਗਾ ਸੀ, ਉਹ ਵਧੀਆ ਕਮਾਉਂਦਾ ਸੀ। ਮੈਨੂੰ ਇਹ ਸੀ ਕਿ ਚਲੋ ਮੇਰਾ ਵਿਆਹ ਤਾਂ ਵਧੀਆ ਥਾਂ ਤੇ ਹੋ ਹੀ ਜਾਊਗਾ। ਮੈਨੂੰ ਮੇਰਾ ਪਿਆਰ ਮਿਲਿਆ ਚਾਹੇ ਨਹੀਂ ਮਿਲਿਆ, ਪਰ ਮੇਰਾ ਘਰ ਵਾਲਾ ਤਾਂ ਮੈਨੂੰ ਅਮੀਰ ਮਿਲ ਗਿਆ ਸੀ, ਕਿਉਂਕਿ ਮੇਰਾ ਘਰ ਵਾਲਾ ਡਰਾਈਵਰ ਸੀ ਤੇ ਕੰਬਾਈਨ ਚਲਾਉਂਦਾ ਸੀ, ਵਧੀਆ ਪੈਸੇ ਕਮਾਉਂਦਾ ਸੀ। ਤੇ ਮੈਨੂੰ ਇਹ ਸੀ ਕਿ ਮੈਨੂੰ ਹਰ ਇੱਕ ਚੀਜ਼ ਲੈ ਕੇ ਤਾਂ ਦੇਊਗਾ ਹੀ, ਮੈਨੂੰ ਵੀ ਕਾਫੀ ਪੈਸੇ ਮਿਲ ਜਾਇਆ ਕਰਨਗੇ। ਮੈਂ ਫਟਾਫਟ ਹਾਂ ਕਰ ਦਿੱਤੀ ਤੇ ਕੁਝ ਮਹੀਨਿਆਂ ਵਿੱਚ ਹੀ ਮੇਰਾ ਵਿਆਹ ਹੋ ਗਿਆ। ਮੇਰਾ ਘਰ ਵਾਲਾ ਮੇਰੇ ਤੋਂ ਦੂਰ ਰਹਿੰਦਾ ਸੀ। ਵਿਆਹ ਤੋਂ ਬਾਅਦ ਕੁਝ ਦਿਨ ਤੱਕ ਹੀ ਉਹ ਮੇਰੇ ਕੋਲ ਰਿਹਾ ਤੇ ਫਿਰ ਚਲਾ ਗਿਆ, ਪਰ ਮੈਂ ਤਾਂ ਪ੍ਰੈਗਨੈਂਟ ਹੋ ਗਈ ਸੀ। ਮੇਰਾ ਘਰ ਵਾਲਾ ਆਪਣੇ ਕੰਮ ਤੇ ਚਲਾ ਗਿਆ ਤਾਂ ਮੇਰਾ ਦਿਲ ਨਹੀਂ ਲੱਗਦਾ ਸੀ ਤੇ ਉਹਦੇ ਨਾਲ ਫੋਨ ਤੇ ਗੱਲ ਕਰਦੀ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਮੇਰਾ ਤੁਹਾਡੇ ਬਿਨਾਂ ਦਿਲ ਨਹੀਂ ਲੱਗਦਾ। ਉਹ ਮੈਨੂੰ ਕਹਿੰਦਾ ਕਿ ਹੁਣ ਮੈਂ ਤੇਰੇ ਲਈ ਕੁਝ ਪੈਸੇ ਕਮਾ ਕੇ ਲਿਆਉਂਗਾ ਤੇ ਨਾਲੇ ਤੈਨੂੰ ਕੁਝ ਨਵੀਆਂ ਚੀਜ਼ਾਂ ਲੈ ਕੇ ਦੇਊਂਗਾ। ਮੈਂ ਆਪਣੇ ਘਰ ਵਾਲੇ ਤੇ ਬਹੁਤ ਮਾਣ ਕਰਦੀ ਸੀ ਕਿ ਉਹ ਮੈਨੂੰ ਚੰਗੀਆਂ ਚੰਗੀਆਂ ਚੀਜ਼ਾਂ ਲੈ ਕੇ ਦਿੰਦਾ ਸੀ। ਜਦੋਂ ਕੰਮ ਦਾ ਸੀਜ਼ਨ ਖਤਮ ਹੋਇਆ ਤਾਂ ਉਹ ਘਰ ਆਇਆ ਤਾਂ ਕਾਫੀ ਪੈਸੇ ਉਹਦੀ ਜੇਬ ਵਿੱਚ ਸੀ। ਘੱਟੋ ਘੱਟ ਉਹਦੇ ਕੋਲ ਚਾਲੀ ਹਜ਼ਾਰ ਰੁਪਏ ਸੀ। ਉਸ ਜ਼ਮਾਨੇ ਦੇ ਵਿੱਚ ਚਾਲੀ ਹਜ਼ਾਰ ਰੁਪਏ ਬਹੁਤ ਮੰਨੇ ਜਾਂਦੇ ਸੀ। ਮੇਰਾ ਘਰ ਵਾਲਾ ਬਹੁਤ ਕਮਾਊ ਸੀ। ਫਿਰ ਹੌਲੀ ਹੌਲੀ ਦਿਨ ਲੰਘਦੇ ਗਏ ਤੇ ਮੈਂ ਆਪਣੀ ਐਸ਼ ਦੀ ਜ਼ਿੰਦਗੀ ਗੁਜ਼ਾਰਨ ਲੱਗ ਪਈ ਸੀ ਤੇ ਮੈਨੂੰ ਇੱਦਾਂ ਲੱਗਦਾ ਸੀ ਕਿ ਮੈਂ ਹੀ ਸਾਰੇ ਸ਼ਰੀਕੇ ਵਿੱਚੋਂ ਇੱਕ ਅਮੀਰ ਘਰ ਵਾਲੀ ਤੇ ਨੂੰਹ ਆਂ। ਮੈਂ ਸੋਹਣੀ ਵੀ ਹੋ ਗਈ ਸੀ। ਵਿਆਹ ਤੋਂ ਬਾਅਦ ਤਾਂ ਜਿਵੇਂ ਮੇਰੇ ਤੇ ਰੰਗ ਰੂਪ ਚੜ੍ਹ ਗਿਆ ਹੋਵੇ, ਮੈਂ ਬਹੁਤ ਸੋਹਣੀ ਲੱਗਣ ਲੱਗ ਪਈ ਸੀ। ਫਿਰ ਇੱਦਾਂ ਹੀ ਮੈਂ ਚਾਰ ਬੱਚਿਆਂ ਦੀ ਮਾਂ ਬਣ ਗਈ ਸੀ। ਮੇਰੇ ਦੋ ਕੁੜੀਆਂ ਤੇ ਦੋ ਮੁੰਡੇ ਸੀ। ਕੁੜੀਆਂ ਵੱਡੀਆਂ ਸੀ ਤੇ ਮੁੰਡੇ ਛੋਟੇ ਸੀ। ਮੇਰਾ ਘਰ ਵਾਲਾ ਇਸੇ ਤਰ੍ਹਾਂ ਕੰਮ ਕਰਦਾ ਸੀ ਤੇ ਕਈ ਕਈ ਦਿਨ ਘਰੋਂ ਬਾਹਰ ਹੀ ਰਹਿੰਦਾ ਸੀ। ਤਿੰਨ ਤਿੰਨ ਮਹੀਨੇ ਉਹ ਘਰ ਨਹੀਂ ਸੀ ਵੜਦਾ। ਮੈਂ ਆਪਣੇ ਬੱਚੇ ਪਾਲਦੀ ਸੀ। ਮੇਰੇ ਕੋਲ ਕਾਫੀ ਪੈਸੇ ਸੀ। ਇੱਥੇ ਮੈਨੂੰ ਬੱਚੇ ਪਾਲਣ ਵਿੱਚ ਵੀ ਕੋਈ ਖਾਸ ਪ੍ਰੋਬਲਮ ਨਹੀਂ ਸੀ ਆਉਂਦੀ। ਮੇਰੀ ਵੱਡੀ ਭੈਣ ਤੇ ਮੇਰੀ ਸੱਸ ਤੇ ਹੋਰ ਵੀ ਦਰਾਣੀਆਂ ਜਠਾਣੀਆਂ ਬੱਚੇ ਸਾਂਭਣ ਵਿੱਚ ਮੇਰੀ ਮਦਦ ਕਰਦੇ ਸੀ। ਹੌਲੀ ਹੌਲੀ ਮੇਰੇ ਬੱਚੇ ਜਵਾਨ ਹੁੰਦੇ ਗਏ ਤੇ ਮੇਰਾ ਘਰ ਵਾਲਾ ਜਦੋਂ ਵੀ ਘਰ ਆਉਂਦਾ ਮੈਨੂੰ ਪੈਸੇ ਦਿੰਦਾ, ਪਰ ਪਤਾ ਨਹੀਂ ਕਿਉਂ ਉਹ ਘਰ ਜਦੋਂ ਆਉਂਦਾ ਤਾਂ ਮੈਨੂੰ ਕਮਰੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੰਦਾ ਸੀ। ਸਾਰਾ ਸਾਰਾ ਦਿਨ ਤੇ ਰਾਤ ਮੈਨੂੰ ਪਿਆਰ ਕਰਦਾ ਰਹਿੰਦਾ, ਮੇਰੇ ਨਾਲ ਆਪਣਾ ਮਨ ਪਰਚਾਉਂਦਾ ਰਹਿੰਦਾ, ਮੈਨੂੰ ਆਪਣੇ ਤੋਂ ਦੂਰ ਨਹੀਂ ਸੀ ਹੋਣ ਦਿੰਦਾ। ਮੇਰੇ ਨਿਆਣਿਆਂ ਨੂੰ ਮੇਰੀ ਵੱਡੀ ਭੈਣ ਆਪਣੇ ਕੋਲ ਰੱਖ ਲੈਂਦੀ ਸੀ ਤੇ ਕਈ ਕਈ ਦਿਨ ਘਰੇ ਰਹਿੰਦਾ, ਬਸ ਮੇਰੇ ਦੁਆਲੇ ਹੀ ਰਹਿੰਦਾ ਸੀ, ਮੈਨੂੰ ਸਾਹ ਵੀ ਨਹੀਂ ਲੈਣ ਦਿੰਦਾ ਸੀ। ਆਪਣੀ ਹਵਸ ਮੇਰੇ ਤੇ ਚੰਗੀ ਤਰ੍ਹਾਂ ਮਿਟਾ ਲੈਂਦਾ ਸੀ। ਫਿਰ ਮਹੀਨੇ ਕੁ ਬਾਅਦ ਫਿਰ ਘਰੋਂ ਬਾਹਰ ਚਲਾ ਜਾਂਦਾ ਤੇ ਮੈਨੂੰ ਕੁਝ ਸ਼ਾਂਤੀ ਆਉਂਦੀ ਸੀ। ਫਿਰ ਮੈਂ ਆਰਾਮ ਦੇ ਦਿਨ ਕੱਟਦੀ ਸੀ। ਮੈਨੂੰ ਆਪਣੇ ਘਰ ਵਾਲੇ ਤੋਂ ਹੋਰ ਕੋਈ ਪ੍ਰੋਬਲਮ ਨਹੀਂ ਸੀ, ਬਸ ਇਹੀ ਪ੍ਰੋਬਲਮ ਸੀ ਕਿ ਜਦੋਂ ਵੀ ਆਉਂਦਾ ਮੈਨੂੰ ਕਮਰੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੰਦਾ ਸੀ। ਸਭ ਕੁਝ ਅੰਦਰ ਹੀ ਲੈ ਕੇ ਆਉਂਦਾ ਸੀ। ਇੱਥੋਂ ਤੱਕ ਕਿ ਰੋਟੀ ਪਾਣੀ ਵੀ ਬਾਹਰੋਂ ਬਣਿਆ ਬਣਾਇਆ ਹੀ ਲਿਆਉਂਦਾ ਤੇ ਮੈਨੂੰ ਕੁਝ ਕਰਨ ਨਹੀਂ ਦਿੰਦਾ ਸੀ। ਉਹ ਬਸ ਮੈਨੂੰ ਆਪਣੇ ਲਈ ਕਮਰੇ ਵਿੱਚ ਰੱਖਦਾ। ਮੈਨੂੰ ਇਸ ਗੱਲ ਤੇ ਬਹੁਤ ਸ਼ਰਮ ਆਉਂਦੀ ਸੀ ਕਿਉਂਕਿ ਆਂਢ ਗੁਆਂਢ ਬਹੁਤ ਹੀ ਗੱਲਾਂ ਕਰਦੇ ਸੀ ਕਿ ਰਾਜ ਦਾ ਘਰ ਵਾਲਾ ਤਾਂ ਉਹਨੂੰ ਕਮਰੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੰਦਾ। ਜਦੋਂ ਮੇਰਾ ਘਰ ਵਾਲਾ ਚਲਾ ਜਾਂਦਾ ਤਾਂ ਮੈਂ ਸੁੱਖ ਦਾ ਸਾਹ ਲੈਂਦੀ ਸੀ, ਕਿਉਂਕਿ ਬਾਅਦ ਵਿੱਚ ਮੈਨੂੰ ਮੁਹੱਲੇ ਦੀਆਂ ਔਰਤਾਂ ਬਹੁਤ ਮਜ਼ਾਕ ਕਰਦੀਆਂ ਸੀ ਕਿ ਤੂੰ ਪਤਾ ਨਹੀਂ ਕਿਹੋ ਜਿਹੀ ਔਰਤ ਹੈ ਜੋ ਰਾਤ ਦਿਨ ਆਪਣੇ ਬੰਦੇ ਦੀ ਹਵਸ ਮਿਟਾ ਦਿੰਦੀ ਹੈ। ਮੈਂ ਚੁੱਪ ਕਰ ਜਾਂਦੀ। ਮੈਨੂੰ ਪਤਾ ਸੀ ਕਿ ਮੇਰਾ ਘਰ ਵਾਲਾ ਮੇਰੇ ਬਿਨਾਂ ਇੱਕ ਮਿੰਟ ਵੀ ਨਹੀਂ ਰਹਿੰਦਾ, ਭਾਵੇਂ ਹੀ ਉਹ ਕਿੰਨੇ ਕਿੰਨੇ ਦਿਨਾਂ ਬਾਅਦ ਘਰ ਆਉਂਦਾ। ਇਸ ਲਈ ਉਹ ਆਪਣਾ ਭੁੱਸ ਪੂਰਾ ਕਰਕੇ ਹੀ ਜਾਂਦਾ।
ਇੱਦਾਂ ਹੀ ਦਿਨ ਲੰਘਦੇ ਗਏ ਤੇ ਹੌਲੀ-ਹੌਲੀ ਨਿਆਣੇ ਜਵਾਨ ਹੋ ਗਏ। ਇੱਕ ਦਿਨ ਮੇਰਾ ਘਰ ਵਾਲਾ ਘਰ ਆਇਆ। ਮੈਨੂੰ ਆਪਣੀਆਂ ਕੁੜੀਆਂ ਤੇ ਮੁੰਡਿਆਂ ਤੋਂ ਸ਼ਰਮ ਆਉਂਦੀ ਸੀ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਚੱਲ
ਨਾਲ ਕਮਰੇ ਵਿੱਚ।
ਮੈਂ ਉਹਨੂੰ ਮਨ੍ਹਾ ਕੀਤਾ ਤਾਂ ਉਹ ਮੇਰੇ ਨਾਲ ਲੜਾਈ ਕਰਨ ਲੱਗ ਪਿਆ। ਪਹਿਲਾਂ ਥੋੜ੍ਹੀ-ਥੋੜ੍ਹੀ ਬਹਿਸ ਹੋਈ, ਫਿਰ ਇਹ ਲੜਾਈ ਕਾਫੀ ਵੱਧ ਗਈ ਸੀ। ਮੇਰੇ ਘਰ ਵਾਲਾ ਮੇਰੇ ਨਾਲ ਕਾਫੀ ਲੜਿਆ। ਮੈਂ ਗੁੱਸੇ ਹੋ ਕੇ ਆਪਣੇ ਪੇਕਿਆਂ ਘਰ ਚਲੀ ਗਈ ਤੇ ਨਿਆਣੇ ਛੱਡ ਗਈ। ਮੇਰੀ ਮਾਂ ਨੇ ਮੇਰੇ ਘਰ ਵਾਲੇ ਤੋਂ ਲੜਾਈ ਦਾ ਕਾਰਨ ਪੁੱਛਿਆ ਤਾਂ ਉਹਨੇ ਸਿੱਧਾ ਹੀ ਕਹਿ ਦਿੱਤਾ ਕਿ ਤੇਰੀ ਕੁੜੀ ਮੈਨੂੰ ਖੁਸ਼ ਨਹੀਂ ਕਰਦੀ, ਇਸ ਲਈ ਮੈਂ ਇਹਦੇ ਨਾਲ ਲੜਾਈ ਕਰ ਰਿਹਾ ਤੇ ਇਹ ਪੇਕੇ ਚਲੀ ਗਈ। ਉਸ ਦਿਨ ਤੋਂ ਬਾਅਦ ਮੈਂ ਆਪਣੇ ਪੇਕੇ ਘਰ ਰਹਿਣ ਲੱਗ ਪਈ ਸੀ। ਮੈਨੂੰ ਆਪਣੇ ਘਰ ਵਾਲੇ ਦੀ ਇਸ ਗੱਲ ਤੇ ਬੜੀ ਖਿਝ ਚੜ੍ਹਦੀ ਸੀ, ਕਿਉਂਕਿ ਉਹਨੂੰ ਥੋੜ੍ਹੀ ਬਹੁਤੀ ਵੀ ਸ਼ਰਮ ਨਹੀਂ ਸੀ ਉਹ ਕਰਦਾ। ਉਹਨੂੰ ਬਸ ਆਪਣੇ ਆਪ ਨਾਲ ਮਤਲਬ ਸੀ। ਬੇਸ਼ੱਕ ਮੈਨੂੰ ਬਹੁਤ ਪੈਸੇ ਦਿੰਦਾ ਸੀ, ਪਰ ਫਿਰ ਵੀ ਮੈਨੂੰ ਇਸ ਗੱਲ ਤੇ ਬੜੀ ਸ਼ਰਮ ਮਹਿਸੂਸ ਹੁੰਦੀ ਸੀ ਕਿ ਲੋਕ ਤਾਂ ਮੂੰਹ ਜੋੜ-ਜੋੜ ਕੇ ਗੱਲਾਂ ਕਰਦੇ ਨੇ। ਆਪ ਤਾਂ ਉਹ ਚਲਾ ਜਾਂਦਾ ਸੀ, ਮਗਰੋਂ ਲੋਕਾਂ ਦੀਆਂ ਗੱਲਾਂ ਮੈਨੂੰ ਸੁਣਨੀਆਂ ਪੈਂਦੀਆਂ ਸੀ। ਇਸ ਲਈ ਮੈਂ ਉਹਦੇ ਨਾਲ ਇਹ ਸਭ ਕੁਝ ਕਰਨਾ ਠੀਕ ਨਹੀਂ ਸੀ ਚਾਹੁੰਦੀ। ਸਿਰਫ ਰਾਤ ਦੇ ਵੇਲੇ ਹੀ ਮੈਂ ਉਹਨੂੰ ਖੁਸ਼ ਕਰਨਾ ਚਾਹੁੰਦੀ ਸੀ, ਪਰ ਉਹ ਮੈਨੂੰ ਕਹਿੰਦਾ ਸੀ ਕਿ ਮੇਰੇ ਨਾਲ ਜਿਵੇਂ ਤੂੰ ਪਹਿਲਾਂ ਰਹਿੰਦੀ ਐ, ਉਸੇ ਤਰ੍ਹਾਂ ਹੀ ਰਹਿ। ਬਸ ਇਸੇ ਗੱਲ ਤੇ ਮੇਰੀ ਉਹਦੇ ਨਾਲ ਲੜਾਈ ਹੋਣ ਲੱਗ ਪਈ ਸੀ। ਉਹ ਮੇਰੇ ਨਾਲ ਗੁੱਸੇ ਹੋ ਕੇ ਕੰਮ ਤੇ ਚਲਾ ਗਿਆ। ਮੈਂ ਆਪਣੇ ਸਹੁਰੇ ਘਰ ਨਹੀਂ ਆਈ ਤੇ ਆਪਣੇ ਮਾਂ-ਪਿਓ ਦੇ ਕੋਲ ਹੀ ਰਹਿ ਰਹਿਣ ਲੱਗ ਪਈ। ਇੱਕ ਦਿਨ ਮੇਰਾ ਬਹੁਤ ਹੀ ਮਨ ਕਰ ਰਿਹਾ ਸੀ ਕਿ ਮੇਰਾ ਘਰ ਵਾਲਾ ਮੇਰੇ ਕੋਲ ਹੋਵੇ ਤੇ ਮੈਂ ਉਹਦੇ ਨਾਲ ਉਹ ਸਭ ਕੁਝ ਕਰਾਂ, ਪਰ ਮੇਰੇ ਕੋਲ ਉਸ ਵੇਲੇ ਕੋਈ ਵੀ ਨਹੀਂ ਸੀ। ਇੱਕ ਦਿਨ ਮੈਂ ਆਪਣੀ ਮਾਂ ਦੇ ਨਾਲ ਬਾਜ਼ਾਰ ਗਈ ਤਾਂ ਉੱਥੇ ਮੈਨੂੰ ਇੱਕ ਮੁੰਡਾ ਚੰਗਾ ਲੱਗਿਆ। ਮੇਰਾ ਦਿਲ ਕੀਤਾ ਕਿ ਮੈਂ ਇਹਦੇ ਨਾਲ ਹੀ ਹਵਸ ਮਿਟਾਵਾਂ। ਮੈਂ ਉਹਦੇ ਵੱਲ ਵੇਖੀ ਜਾਂਦੀ ਸੀ, ਉਹ ਵੀ ਮੇਰੇ ਵੱਲ ਵੇਖਦਾ ਸੀ ਤੇ ਉਹਦੇ ਨਾਲ ਗੱਲਬਾਤ ਕਰਨ ਦਾ ਇਸ਼ਾਰਾ ਕੀਤਾ। ਮੈਂ ਉਹਨੂੰ ਆਪਣਾ ਨੰਬਰ ਹੀ ਦੇ ਦਿੱਤਾ। ਮੈਂ ਉਹਦੇ ਨਾਲ ਫੋਨ ਤੇ ਗੱਲ ਕਰਨ ਲੱਗ ਪਈ ਸੀ। ਹੌਲੀ ਹੌਲੀ ਸਾਡੇ ਵਿੱਚ ਫਿਰ ਪਿਆਰ ਪੈ ਗਿਆ। ਮੇਰਾ ਘਰ ਵਾਲਾ ਮੈਨੂੰ ਕਹਿੰਦਾ ਸੀ ਕਿ ਜਿੰਨਾ ਚਿਰ ਮੈਂ ਘਰ ਨਹੀਂ ਆਉਂਦਾ, ਤੂੰ ਘਰ ਨਹੀਂ ਵੜਨਾ। ਮੈਂ ਆਪਣੇ ਘਰ ਵਾਲੇ ਤੋਂ ਡਰਦੀ ਘਰ ਨਹੀਂ ਜਾਂਦੀ ਸੀ। ਮੇਰੇ ਬੱਚੇ ਮੇਰੀ ਸੱਸ ਦੇ ਕੋਲ ਹੀ ਰਹਿੰਦੇ ਸੀ ਤੇ ਮੇਰੀ ਭੈਣ ਵੀ ਉਹਨਾਂ ਦਾ ਖਿਆਲ ਰੱਖਦੀ ਸੀ। ਮੈਂ ਗੁੱਸੇ ਹੋ ਕੇ ਆਪਣੇ ਪੇਕਿਆਂ ਘਰ ਤਾਂ ਰਹਿੰਦੀ ਸੀ, ਪਰ ਇੱਥੇ ਜਦੋਂ ਗੋਰੇ ਦੇ ਨਾਲ ਗੱਲਬਾਤ ਹੋਈ ਤਾਂ ਉਹਦੇ ਨਾਲ ਮੈਂ ਮਿਲਣਾ ਚਾਹੁੰਦੀ ਸੀ, ਕਿਉਂਕਿ ਮੇਰਾ ਬਹੁਤ ਹੀ ਮਨ ਕਰ ਰਿਹਾ ਸੀ ਕਿ ਕੋਈ ਮੇਰੀ ਹਵਸ ਮਿਟਾ ਦੇ। ਮੇਰੇ ਕੋਲੋਂ ਰਹਿ ਨਹੀਂ ਸੀ ਹੁੰਦਾ। ਮੈਂ ਆਪਣੇ ਆਪ ਗੋਰੇ ਨੂੰ ਕੁਝ ਕਹਿਣਾ ਨਹੀਂ ਚਾਹੁੰਦੀ ਸੀ ਤੇ ਗੋਰੇ ਨੇ ਆਪ ਹੀ ਮੈਨੂੰ ਕਹਿ ਦਿੱਤਾ। ਮੈਂ ਉਹਦੇ ਨਾਲ ਇਸ ਗੱਲ ਤੇ ਸਹਿਮਤ ਹੋ ਗਈ ਸੀ ਤੇ ਉਹ ਮੈਨੂੰ ਮਿਲਣ ਦੇ ਲਈ ਉਹਦੀ ਦੱਸੀ ਹੋਈ ਥਾਂ ਤੇ ਚਲੀ ਗਈ। ਉੱਥੇ ਮੈਂ ਇੱਕ ਮਿੰਟ ਵੀ ਬਰਬਾਦ ਨਾ ਕਰਦੇ ਹੋਏ ਫਟਾਫਟ ਉਹਦੇ ਨਾਲ ਆਪਣੀ ਹਵਸ ਮਿਟਾਈ ਤਾਂ ਮੇਰਾ ਮਨ ਖੁਸ਼ ਹੋ ਗਿਆ ਸੀ। ਇਸੇ ਤਰ੍ਹਾਂ ਜਦੋਂ ਵੀ ਮੇਰਾ ਦਿਲ ਕਰਦਾ, ਮੈਂ ਉਹਦੇ ਨਾਲ ਆਪਣੀ ਹਵਸ ਮਿਟਾ ਲੈਂਦੀ ਸੀ ਤੇ ਅਸੀਂ ਇੱਕ ਦੂਸਰੇ ਦੇ ਪਿਆਰ ਵਿੱਚ ਪੈ ਗਏ ਸੀ। ਸਾਡਾ ਇੱਕ ਦੂਸਰੇ ਬਿਨਾਂ ਗੂੜ੍ਹਾ ਪਿਆਰ ਸੀ। ਮੈਨੂੰ ਆਪਣੇ ਘਰ ਵਾਲੇ ਦਾ ਵੀ ਕੋਈ ਦੁੱਖ ਨਹੀਂ ਸੀ ਤਾਂ ਉਹ ਮੈਨੂੰ ਮਿਲਦਾ ਜਾਂ ਨਹੀਂ ਮਿਲਦਾ, ਬਸ ਮੈਨੂੰ ਗੋਰੇ ਦੇ ਨਾਲ ਹੀ ਹੁਣ ਤਾਂ ਪਿਆਰ ਸੀ। ਮੇਰਾ ਉਹਦੇ ਨਾਲ ਦਿਲ ਕਰਦਾ ਸੀ। ਜਦੋਂ ਵੀ ਮੇਰਾ ਘਰ ਵਾਲਾ ਮੈਨੂੰ ਫੋਨ ਕਰਦਾ ਤਾਂ ਮੈਂ ਉਹਦਾ ਫੋਨ ਹੀ ਕੱਟ ਦਿੰਦੀ ਸੀ। ਮੇਰਾ ਦਿਲ ਨਹੀਂ ਕਰਦਾ ਸੀ ਕਿ ਮੈਂ ਉਹਦੇ ਨਾਲ ਗੱਲ ਕਰਨ ਨੂੰ, ਕਿਉਂਕਿ ਮੈਂ ਤਾਂ ਸਿਰਫ ਗੋਰੇ ਦੀ ਹੋਣਾ ਚਾਹੁੰਦੀ ਸੀ। ਗੋਰਾ ਮੈਨੂੰ ਕਹਿੰਦਾ ਸੀ ਕਿ ਮੈਂ ਕੁਆਰਾ ਮੁੰਡਾ ਤੇ ਤੂੰ ਆਪਣਾ ਘਰ ਵਾਲਾ ਛੱਡ ਦੇ, ਮੈਂ ਕਿਸੇ ਨਾਲ ਵੀ ਵਿਆਹ ਨਹੀਂ ਕਰਵਾਉਂਦਾ। ਮੈਂ ਉਹਦੀ ਇਸ ਗੱਲ ਤੇ ਬਹੁਤ ਖੁਸ਼ ਹੋਈ ਸੀ, ਕਿਉਂਕਿ ਮੈਂ ਉਹਨੂੰ ਆਪਣੇ ਨਾਲ ਰੱਖਣਾ ਚਾਹੁੰਦੀ ਸੀ। ਮੇਰੇ ਘਰ ਵਾਲੇ ਨਾਲ ਮੇਰੀ ਬਹੁਤ ਬਹਿਸ ਹੋਈ ਸੀ। ਇੱਕ ਦਿਨ ਮੈਂ ਘਰੇ ਆਈ ਤਾਂ ਮੇਰੇ ਘਰ ਵਾਲੇ ਨੇ ਘਰ ਦਾ ਕਾਫੀ ਸਮਾਨ ਵੇਚ ਦਿੱਤਾ ਸੀ। ਮੇਰਾ ਘਰ ਵਾਲਾ ਸਾਰਾ ਘਰ ਉਜਾੜਨ ਨੂੰ ਫਿਰਦਾ ਸੀ। ਮੈਨੂੰ ਆਪਣੇ ਪੇਕੇ ਘਰ ਗਈ ਨੂੰ ਪੂਰਾ ਇੱਕ ਸਾਲ ਹੋ ਚੱਲਿਆ ਸੀ। ਮੇਰੇ ਸ਼ਰੀਕੇ ਭਾਈਚਾਰੇ ਨੇ ਮੇਰੀਆਂ ਦੋਨੋਂ ਕੁੜੀਆਂ ਨੂੰ ਵਿਆਹ ਦਿੱਤਾ ਸੀ ਤੇ ਮੈਨੂੰ ਬੁਲਾਇਆ ਤੱਕ ਨਹੀਂ, ਕਿਉਂਕਿ ਉਹ ਕਹਿੰਦੇ ਸੀ ਕਿ ਇਹ ਆਪਣੇ ਘਰ ਵਾਪਸ ਨਹੀਂ ਆਉਂਦੀ। ਸਾਰਿਆਂ ਨੂੰ ਹੁਣ ਤਾਂ ਪਤਾ ਲੱਗ ਗਿਆ ਸੀ ਮੇਰੀ ਕਿ ਮੇਰੀ ਗੱਲਬਾਤ ਹੀ ਬਾਹਰ ਆ। ਮੇਰਾ ਘਰ ਵਾਲਾ ਇਸ ਗੱਲ ਤੇ ਮੇਰੇ ਨਾਲ ਬਹੁਤ ਬਹਿਸ ਕਰਦਾ ਸੀ ਕਿ ਜਦੋਂ ਮੈਂ ਘਰ ਆਉਂਦੀ ਤਾਂ ਉਹ ਮੈਨੂੰ ਕਦੇ ਘਰ ਨਹੀਂ ਸੀ ਟੱਕਰਦਾ। ਜੇ ਕਿਤੇ ਟੱਕਰ ਵੀ ਜਾਂਦਾ ਤਾਂ ਉਹਦੀ ਬਹੁਤ ਹੀ ਜ਼ਿਆਦਾ ਸ਼ਰਾਬ ਪੀਤੀ ਹੁੰਦੀ ਸੀ। ਮੈਨੂੰ ਧੱਕੇ ਮਾਰ-ਮਾਰ ਕੇ ਘਰੋਂ ਕੱਢ ਦਿੰਦਾ ਸੀ। ਲੋਕੀ ਤਮਾਸ਼ਾ ਵੇਖਦੇ ਸੀ ਕਿ ਇਹਨਾਂ ਵਿੱਚ ਇੰਨਾ ਪਿਆਰ ਸੀ, ਇੰਨੇ ਪੈਸੇ ਕਮਾਉਂਦਾ ਸੀ ਤੇ ਇਸ ਜਨਾਨੀ ਨੂੰ ਪੈਸਾ ਸਾਂਭਣਾ ਨਹੀਂ ਆਇਆ, ਆਪਣਾ ਘਰ ਆਪਣੇ ਹੱਥੀਂ ਉਜਾੜ ਲਿਆ। ਮੈਂ ਵੀ ਆਪਣੇ ਘਰ ਵਾਲੇ ਤੋਂ ਬਹੁਤ ਦੁਖੀ ਸੀ। ਮੈਨੂੰ ਸਿਰਫ ਇੱਕ ਸ਼ਰਮ ਮਾਰ ਗਈ ਸੀ। ਮੈਂ ਸੋਚਿਆ ਕਿ ਮੈਂ ਉਸ ਵੇਲੇ ਜੇ ਸ਼ਰਮ ਨਾ ਕਰਦੀ ਤਾਂ ਮੈਂ ਆਪਣਾ ਘਰ ਵਸਾ ਲੈਂਦੀ, ਪਰ ਹੁਣ ਤਾਂ ਮੇਰੀ ਜ਼ਿੰਦਗੀ ਵਿੱਚ ਗੋਰਾ ਆ ਗਿਆ ਸੀ, ਜੋ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਸੀ। ਉਹਦੇ ਨਾਲ ਮੇਰੀ ਜ਼ਿੰਦਗੀ ਵਧੀਆ ਲੰਘ ਰਹੀ ਸੀ ਤੇ ਮੈਨੂੰ ਆਪਣੀ ਜ਼ਿੰਦਗੀ ਵਿੱਚ ਇੰਜੋਇਮੈਂਟ ਕਰਨ ਨੂੰ ਮਿਲਦੀ ਸੀ। ਬਾਹਰ ਤੇ ਬਾਹਰ ਘੁੰਮਦੀ ਫਿਰਦੀ ਤੇ ਉਹਦੇ ਨਾਲ ਹਰ ਇੱਕ ਚੀਜ਼ ਹੋਟਲਾਂ ਵਿੱਚ ਬੈਠ ਕੇ ਖਾਂਦੀ ਸੀ, ਨਾਲੇ ਵਧੀਆ ਵਧੀਆ ਕੱਪੜੇ ਪਾਉਂਦੀ ਸੀ। ਮੇਰੇ ਭਰਾ ਮੇਰੇ ਮਾਂ ਪਿਓ ਤੋਂ ਵੱਖ ਰਹਿੰਦੇ ਸੀ। ਮੇਰੇ ਮਾਂ ਪਿਓ ਮੈਨੂੰ ਕੁਝ ਨਹੀਂ ਕਹਿੰਦੇ ਸੀ, ਕਿਉਂਕਿ ਉਹ ਤਾਂ ਹੁਣ ਬਜ਼ੁਰਗ ਹੋ ਗਏ ਸੀ। ਉਹਨਾਂ ਨੂੰ ਇਹ ਸੀ ਕਿ ਮੈਂ ਹੈ ਹੀ ਇੱਦਾਂ ਦੀ ਹਾਂ। ਮੈਂ ਆਪਣੀ ਮਨ ਮਰਜ਼ੀ ਦੀ ਮਾਲਕ ਸੀ, ਕਿਸੇ ਦੀ ਮੈਂ ਕੋਈ ਗੱਲ ਨਹੀਂ ਸੀ ਸੁਣਦੀ। ਬਸ ਫਿਰ ਕੀ ਸੀ, ਸਾਲ ਹੋਇਆ ਤਾਂ ਮੇਰਾ ਘਰ ਵਾਲਾ ਮਰ ਗਿਆ ਸੀ। ਮੇਰੇ ਮੁੰਡੇ ਨੇ ਮੈਨੂੰ ਫੋਨ ਕੀਤਾ ਕਿ ਉਹ ਸ਼ਰਾਬ ਪੀ ਕੇ ਸੁੱਤਾ ਹੀ ਰਹਿ ਗਿਆ, ਪਤਾ ਹੀ ਨਹੀਂ ਲੱਗਿਆ ਉਹਨੂੰ ਕੀ ਹੋ ਗਿਆ। ਉਸ ਦਿਨ ਫਟਾਫਟ ਮੈਂ ਆਪਣੇ ਸਹੁਰੇ ਘਰ ਆਈ ਤਾਂ ਮੇਰੀਆਂ ਕੁੜੀਆਂ ਵੀ ਆ ਗਈਆਂ ਸੀ। ਕਾਫੀ ਸ਼ਰੀਕਾ ਭਾਈਚਾਰਾ ਤੇ ਰਿਸ਼ਤੇਦਾਰ ਇਕੱਠੇ ਹੋ ਗਏ ਸੀ। ਮੈਂ ਆਪਣੇ ਬੁਆਏਫਰੈਂਡ ਦਾ ਕਰਕੇ ਕੁਝ ਜ਼ਿਆਦਾ ਨਹੀਂ ਰੋਈ ਸੀ, ਬਸ ਠੀਕ ਠਾਕ ਜਿਹੇ ਲੋਕ ਦਿਖਾਵਾ ਜਿਹਾ ਹੀ ਕਰਕੇ ਬੈਠ ਗਈ ਸੀ। ਜੋ ਵੀ ਲੋਕ ਆਉਂਦੇ ਉਹ ਮੈਨੂੰ ਮਿਲਦੇ, ਪਰ ਮੈਨੂੰ ਇੰਨਾ ਰੋਣਾ ਨਹੀਂ ਸੀ ਆਉਂਦਾ, ਕਿਉਂਕਿ ਮੇਰਾ ਬੁਆਏਫਰੈਂਡ ਗੋਰਾ ਮੈਨੂੰ ਕਹਿੰਦਾ ਸੀ ਕਿ ਆਪਣਾ ਬਲੱਡ ਪ੍ਰੈਸ਼ਰ ਨਾ ਵਧਾ ਲਵੀਂ, ਇਹ ਨਾ ਹੋਵੇ ਕਿ ਕਿਤੇ ਤੈਨੂੰ ਹੀ ਕੁਝ ਹੋ ਜਾਵੇ। ਮੇਰਾ ਉਹ ਬਹੁਤ ਹੀ ਖਿਆਲ ਕਰਦਾ ਸੀ, ਮੈਨੂੰ ਬਹੁਤ ਪਿਆਰ ਕਰਦਾ ਸੀ। ਮੈਂ ਉਹਦੇ ਤੇ ਹੈਰਾਨ ਸੀ ਕਿ ਇੱਕ ਕੁਆਰਾ ਮੁੰਡਾ ਹੋ ਕੇ ਉਹ ਮੈਨੂੰ ਇੰਨਾ ਪਿਆਰ ਕਰਦਾ, ਜਦ ਕਿ ਮੈਂ ਚਾਰ ਨਿਆਣਿਆਂ ਦੀ ਮਾਂ ਸੀ। ਉਹ ਮੇਰਾ ਬਹੁਤ ਹੀ ਜ਼ਿਆਦਾ ਤੇਹ ਕਰਦਾ ਸੀ। ਮੈਨੂੰ ਵੀ ਗੋਰੇ ਨਾਲ ਬਹੁਤ ਪਿਆਰ ਸੀ। ਫਿਰ ਇੱਦਾਂ ਹੀ ਮੈਂ ਆਪਣੇ ਸਹੁਰੇ ਘਰ ਰਹਿਣ ਲੱਗ ਪਈ ਸੀ। ਮੇਰੇ ਬੱਚੇ ਆਪਣਾ ਕੰਮ ਕਰਨ ਲੱਗ ਪਏ ਸੀ। ਕੁੜੀਆਂ ਆਪਣੇ ਸਹੁਰੇ ਘਰ ਸੀ ਤੇ ਉਹ ਵੀ ਮੇਰੇ ਕੋਲ ਆਉਣ ਜਾਣ ਲੱਗ ਪਈਆਂ ਸੀ। ਸਹੁਰੇ ਘਰ ਮੈਂ ਆਪਣੇ ਕੰਮ ਕਾਰ ਕਰਦੀ ਤੇ ਸਾਰਾ ਦਿਨ ਘਰੇ ਵਿਹਲੀ ਬੈਠੀ ਰਹਿੰਦੀ। ਇੱਧਰ ਉੱਧਰ ਦੀਆਂ ਗੱਲਾਂ ਕਰਕੇ ਟਾਈਮ ਲੰਘਾ ਲੈਂਦੀ ਸੀ। ਮੇਰਾ ਮੁੰਡਾ ਕੰਮ ਕਰਕੇ ਪੈਸੇ ਮੈਨੂੰ ਫੜਾ ਦਿੰਦਾ ਸੀ। ਮੇਰੀ ਭੈਣ ਵੀ ਮੇਰਾ ਸਾਥ ਦੇ ਦਿੰਦੀ ਸੀ, ਜਦ ਕਿ ਉਹ ਆਪਣੇ ਘਰ ਸੁਖੀ ਵਸਦੀ ਸੀ। ਮੇਰਾ ਵੀ ਦੁੱਖ ਸੁੱਖ ਦੇਖਦੀ ਸੀ। ਫਿਰ ਇੱਦਾਂ ਹੀ ਦਿਨ ਲੰਘਦੇ ਗਏ। ਇੱਕ ਦਿਨ ਮੇਰੀ ਗੁਆਂਢਣ ਮੈਨੂੰ ਕਹਿਣ ਲੱਗੀ ਕਿ ਚੱਲ ਰਾਜ, ਤੈਨੂੰ ਮੈਂ ਕਿਸੇ ਦੇ ਘਰ ਕੰਮ ਤੇ ਲਗਵਾ ਦਿੰਦੀ ਹਾਂ ਤੇ ਉਹਨਾਂ ਨੂੰ ਕੰਮ ਵਾਲੀ ਦੀ ਲੋੜ ਆ। ਮੈਂ ਆਪਣੀ ਗੁਆਂਢਣ ਦੀ ਗੱਲ ਮੰਨੀ ਤੇ ਮੈਂ ਕਿਹਾ, ਚੱਲ ਭੈਣ ਜੀ, ਮੈਨੂੰ ਕੰਮ ਤੇ ਲਵਾ ਦੇ, ਕੀ ਪਤਾ ਕੰਮ ਕਰਕੇ ਹੀ ਮੇਰਾ ਮਨ ਬਦਲ ਜਾਵੇ। ਮੈਂ ਤਾਂ ਸਿਰਫ ਇੱਕ ਡਰਾਮਾ ਜਿਹਾ ਕਰਦੀ ਸੀ। ਆਪਣੇ ਘਰ ਵਾਲੇ ਦਾ ਕੋਈ ਮੈਨੂੰ ਦੁੱਖ ਨਹੀਂ ਸੀ। ਉਹ ਚਾਹੇ ਇਸ ਦੁਨੀਆ ਤੋਂ ਚਲਾ ਗਿਆ ਸੀ ਚਾਹੇ ਨਹੀਂ, ਮੈਨੂੰ ਤਾਂ ਬਸ ਆਪਣੀ ਐਸ਼ ਨਾਲ ਮਤਲਬ ਸੀ। ਮੈਂ ਕਿਸੇ ਦੇ ਘਰ ਕੰਮ ਕਰਨ ਲੱਗ ਪਈ ਸੀ। ਮੈਂ ਆਪਣੇ ਬੁਆਏਫਰੈਂਡ ਦੇ ਨਾਲ ਤਾਂ ਗੱਲਬਾਤ ਕਰਦੀ ਹੁੰਦੀ ਸੀ। ਉਹ ਮੈਨੂੰ ਕਹਿੰਦਾ ਸੀ ਕਿ ਕਿਸੇ ਦੇ ਘਰ ਕੋਈ ਕੰਮ ਨਹੀਂ ਕਰਨਾ, ਮੈਂ ਤੇਰਾ ਸਾਰਾ ਖਰਚ ਖਰਚਾ ਚੁੱਕੂੰਗਾ, ਪਰ ਮੈਂ ਉਹਦੀ ਕੋਈ ਗੱਲ ਨਹੀਂ ਮੰਨਦੀ ਸੀ। ਮੈਂ ਆਪਣੀ ਮਨ ਮਰਜ਼ੀ ਕਰਦੀ ਸੀ, ਪਰ ਮੈਂ ਗੋਰੇ ਨਾਲ ਫੋਨ ਤੇ ਗੱਲ ਕਰਦੀ ਹੁੰਦੀ ਸੀ। ਅਸੀਂ ਇੱਕ ਦੂਸਰੇ ਨੂੰ ਸ਼ਰੇਆਮ ਆਪਣੇ ਘਰ ਮਿਲਣ ਲੱਗ ਪਏ ਸੀ। ਗੋਰਾ ਸਿੱਧਾ ਮੇਰੇ ਘਰ ਆਉਣ ਲੱਗ ਪਿਆ ਸੀ। ਕਿਸੇ ਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਸਾਰਿਆਂ ਨੂੰ ਲੱਗਦਾ ਸੀ ਕਿ ਜਵਾਨੀ ਲੰਘਾਉਣੀ ਔਖੀ ਆ। ਇਸ ਕਰਕੇ ਗੋਰਾ ਜਦੋਂ ਵੀ ਸਾਡੇ ਘਰ ਆਉਂਦਾ ਤਾਂ ਕੋਈ ਵੀ ਕੁਝ ਨਹੀਂ ਕਹਿੰਦਾ ਸੀ। ਮੈਂ ਲੋਕਾਂ ਨੂੰ ਇਹੀ ਕਹਿੰਦੀ ਸੀ ਕਿ ਇਹ ਤਾਂ ਮੇਰਾ ਭਰਾ, ਭਾਵੇਂ ਸਾਰਿਆਂ ਨੂੰ ਪਤਾ ਹੀ ਸੀ, ਪਰ ਫਿਰ ਵੀ ਮੈਂ ਲੋਕਾਂ ਨੂੰ ਆਪਣਾ ਭਰਾ ਹੀ ਦੱਸਦੀ ਸੀ। ਗੋਰਾ ਮੇਰੇ ਲਈ ਬਹੁਤ ਕੁਝ ਕਰਦਾ ਸੀ। ਉਹਨੇ ਮੇਰੀਆਂ ਗੁਆਚੀਆਂ ਹੋਈਆਂ ਚੀਜ਼ਾਂ ਮੈਨੂੰ ਨਵੀਆਂ ਲਿਆ ਕੇ ਦਿੱਤੀਆਂ ਸੀ। ਇੱਥੋਂ ਤੱਕ ਕਿ ਮੈਨੂੰ ਹਰ ਇੱਕ ਚੀਜ਼ ਘਰੇ ਪਹੁੰਚਦੀ ਕਰ ਦਿੰਦਾ ਸੀ। ਮੈਨੂੰ ਬਹੁਤ ਖੁਸ਼ੀ ਜਿਹੀ ਹੁੰਦੀ ਸੀ। ਮੈਨੂੰ ਆਪਣੇ ਘਰ ਵਾਲੇ ਦਾ ਦੁੱਖ ਨਹੀਂ ਹੁੰਦਾ ਸੀ, ਨਾ ਹੀ ਮੈਨੂੰ ਉਹਦੀ ਇੰਨੀ ਯਾਦ ਆਉਂਦੀ ਸੀ। ਪਰ ਉਹਦੇ ਦਿੱਤੇ ਹੋਏ ਪੈਸੇ ਮੈਂ ਕੁਝ ਜੋੜੇ ਸੀ ਤੇ ਜਮ੍ਹਾਂ ਕਰਵਾਏ ਹੋਏ ਸੀ। ਮੈਂ ਉਹ ਕਦੇ ਕਢਵਾਏ ਨਹੀਂ ਸੀ ਤੇ ਉਹਨਾਂ ਪੈਸਿਆਂ ਦੇ ਨਾਲ ਹੀ ਮੈਂ ਆਪਣਾ ਟਾਈਮ ਸਾਰ ਲੈਂਦੀ ਸੀ। ਵੈਸੇ ਤਾਂ ਗੋਰਾ ਮੈਨੂੰ ਕਦੇ ਵੀ ਕਿਸੇ ਚੀਜ਼ ਤੋਂ ਤਰਸਣ ਨਹੀਂ ਸੀ ਦਿੰਦਾ, ਪਰ ਫਿਰ ਵੀ ਜਦੋਂ ਕਿਤੇ ਗੋਰੇ ਦਾ ਟਾਈਮ ਨਾ ਹੁੰਦਾ ਜਾਂ ਮੇਰੇ ਕੋਲ ਨਹੀਂ ਉਹ ਆ ਸਕਦਾ ਸੀ, ਤਾਂ ਮੈਂ ਆਪਣੇ ਉਹਨਾਂ ਪੈਸਿਆਂ ਦੇ ਨਾਲ ਆਪਣਾ ਟਾਈਮ ਪਾਸ ਕਰ ਲੈਂਦੀ ਸੀ। ਗੋਰਾ ਵੀ ਵਧੀਆ ਕੰਮ ਕਰਦਾ ਸੀ, ਉਹਦੇ ਕੋਲ ਵੀ ਕਾਫੀ ਪੈਸੇ ਹੁੰਦੇ ਸੀ। ਮੈਨੂੰ ਬਹੁਤ ਉਮੀਦ ਸੀ, ਬਹੁਤ ਆਸ ਸੀ ਕਿ ਉਹ ਮੈਨੂੰ ਕਦੇ ਵੀ ਧੋਖਾ ਨਹੀਂ ਦੇਊਗਾ। ਮੇਰਾ ਘਰ ਵਾਲਾ ਮਰ ਗਿਆ ਸੀ। ਮੈਂ ਆਪਣਾ ਘਰ ਵਾਲਾ ਵੀ ਉਹਦੇ ਕਰਕੇ ਹੀ ਛੱਡ ਦਿੱਤਾ ਸੀ।
ਪਰ ਫਿਰ ਵੀ ਪਤਾ ਨਹੀਂ ਕਿਉਂ ਜਿਵੇਂ ਮੇਰੀ ਕਿਸਮਤ ਵਿੱਚ ਖੁਸ਼ੀਆਂ ਲਿਖੀਆਂ ਹੀ ਨਹੀਂ ਸੀ। ਮੇਰੇ ਘਰ ਵਾਲੇ ਦੇ ਮਰਨ ਤੋਂ ਬਾਅਦ ਇੱਕ ਗੋਰਾ ਹੀ ਸੀ ਜੋ ਮੈਨੂੰ ਖੁਸ਼ ਕਰਦਾ ਸੀ। ਮੈਨੂੰ ਹਰ ਇੱਕ ਖੁਸ਼ੀ ਉਹਦੇ ਨਾਲ ਮਹਿਸੂਸ ਹੁੰਦੀ ਸੀ। ਰੱਬ ਨੇ ਸ਼ਾਇਦ ਮੇਰੀ ਕਿਸਮਤ ਹੀ ਇੱਦਾਂ ਦੀ ਲਿਖ ਦਿੱਤੀ ਸੀ ਕਿ ਮੇਰੀ ਵਾਰੀ ਰੱਬ ਦੀ ਕਲਮ ਹੀ ਟੁੱਟ ਗਈ ਸੀ। ਉਹ ਖੁਸ਼ੀ ਲਿਖਣਾ ਹੀ ਭੁੱਲ ਗਿਆ ਸੀ। ਮੇਰੀਆਂ ਕੁੜੀਆਂ ਮੇਰਾ ਬਹੁਤ ਖਿਆਲ ਰੱਖਦੀਆਂ ਸੀ। ਥੋੜ੍ਹੀ ਬਹੁਤੀ ਢਿੱਲੀ ਹੁੰਦੀ ਤਾਂ ਫਟਾਫਟ ਭੱਜੀਆਂ ਆਉਂਦੀਆਂ ਸੀ। ਮੇਰੇ ਜਵਾਈ ਵੀ ਬਹੁਤ ਚੰਗੇ ਸੀ। ਮੈਂ ਹੈਰਾਨ ਹੁੰਦੀ ਸੀ ਕਿ ਮੇਰੇ ਤੋਂ ਬਿਨਾਂ ਵੀ ਮੇਰੀਆਂ ਧੀਆਂ ਸੌਖੀਆਂ। ਮੈਂ ਰੱਬ ਦਾ ਸ਼ੁਕਰ ਕਰਦੀ ਸੀ। ਫਿਰ ਇੱਕ ਦਿਨ ਮੈਂ ਕਿਸੇ ਦੇ ਘਰੋਂ ਕੰਮ ਕਰਕੇ ਆ ਰਹੀ ਸੀ ਤਾਂ ਹਜੇ ਮੈਂ ਆ ਕੇ ਪਾਣੀ ਪੀਤਾ ਸੀ। ਸਾਹਮਣੇ ਬੈਠ ਕੇ ਮੈਂ ਸੋਫੇ ਤੋਂ ਫੋਨ ਚੁੱਕਿਆ, ਦੇਖਿਆ ਕਿ ਅੱਜ ਗੋਰੇ ਦਾ ਫੋਨ ਨਹੀਂ ਆਇਆ, ਨਹੀਂ ਤਾਂ ਮੈਨੂੰ ਦਿਨ ਦੇ ਗਿਆਰਾਂ ਵਜੇ ਉਹ ਫੋਨ ਕਰ ਦਿੰਦਾ ਹੁੰਦਾ ਸੀ। ਅੱਜ ਪਤਾ ਨਹੀਂ ਕੀ ਹੋਇਆ, ਉਹਨੇ ਮੈਨੂੰ ਫੋਨ ਹੀ ਨਹੀਂ ਕੀਤਾ। ਮੈਂ ਅਚਾਨਕ ਫੋਨ ਲਾਇਆ ਤਾਂ ਪਹਿਲਾਂ ਚੁੱਕਿਆ ਹੀ ਨਹੀਂ। ਕਾਫੀ ਵਾਰ ਰਿੰਗ ਵੱਜੀ। ਮੈਂ ਸੋਚਿਆ ਕਿ ਕਿਤੇ ਫੋਨ ਰੱਖ ਕੇ ਭੁੱਲ ਨਾ ਗਿਆ ਹੋਵੇ। ਮੈਨੂੰ ਵਾਰ-ਵਾਰ ਫਿਕਰ ਹੁੰਦੀ ਸੀ। ਮੈਂ ਚੌਥੀ ਵਾਰ ਫੋਨ ਲਾਇਆ ਤਾਂ ਫੋਨ ਚੁੱਕਿਆ ਤੇ ਕਹਿਣ ਲੱਗਿਆ ਕਿ ਮੈਂ ਬਿਜੀ ਹਾਂ ਤੇ ਤੈਨੂੰ ਬਾਅਦ ਵਿੱਚ ਫੋਨ ਕਰਦਾ। ਇਹ ਸੁਣ ਕੇ ਮੈਂ ਫੋਨ ਕੱਟ ਦਿੱਤਾ ਸੀ। ਮੈਨੂੰ ਲੱਗਿਆ ਕਿ ਪਹਿਲਾਂ ਵੀ ਮੈਨੂੰ ਉਹ ਇਸ ਤਰ੍ਹਾਂ ਕਹਿ ਹੀ ਦਿੰਦਾ ਸੀ। ਫਿਰ ਮੈਂ ਬੈਕ ਕਾਲ ਕੀਤੀ ਤੇ ਕਹਿਣ ਲੱਗਿਆ, ਮੈਂ ਤੈਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਕੱਲ੍ਹ ਮੇਰਾ ਵਿਆਹ ਤੇ ਅੱਜ ਮੈਨੂੰ ਸ਼ਗਨ ਪਾਉਣ ਲਈ ਆਏ ਹੋਏ ਸੀ, ਇਸ ਲਈ ਮੈਂ ਥੋੜ੍ਹਾ ਬਿਜੀ ਸੀ। ਮੈਂ ਕਿਹਾ ਕਿ ਕਿਉਂ ਮਜ਼ਾਕ ਕਰਦਾ, ਮੈਂ ਤਾਂ ਜਿਉਂਦੀ ਮਰ ਜਾਊਂਗੀ, ਤੂੰ ਮੇਰੇ ਨਾਲ ਇਹੋ ਜਿਹਾ ਮਜ਼ਾਕ ਨਾ ਕਰਿਆ ਕਰ, ਤੈਨੂੰ ਪਤਾ ਨਾ ਕਿ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਹਾਂ। ਮੈਨੂੰ ਕਹਿਣ ਲੱਗਾ ਕਿ ਨਹੀਂ ਰਾਜ, ਮੇਰੇ ਘਰ ਦੇ ਮੈਨੂੰ ਵਿਆਹ ਲਈ ਮਜਬੂਰ ਕਰਦੇ ਨੇ, ਤੈਨੂੰ ਪਤਾ ਕਿ ਮੈਂ ਸਾਰੀ ਜ਼ਿੰਦਗੀ ਕੁਆਰਾ ਤਾਂ ਨਹੀਂ ਰਹਿ ਸਕਦਾ ਤੇ ਨਾ ਹੀ ਤੈਨੂੰ ਛੱਡ ਸਕਦਾ। ਘਰਦਿਆਂ ਦੇ ਲਈ ਤਾਂ ਵਿਆਹ ਕਰਵਾਉਣਾ ਹੀ ਪੈਣਾ ਤੇ ਤੇਰੇ ਲਈ ਮੈਂ ਹਮੇਸ਼ਾ ਤੇਰੇ ਕੋਲ ਨਹੀਂ ਰਹਿ ਸਕਦਾ, ਤੈਨੂੰ ਕਦੀ ਵੀ ਆਪਣੇ ਤੋਂ ਵੱਖ ਨਹੀਂ ਕਰ ਸਕਦਾ, ਭਾਵੇਂ ਹੀ ਮੇਰਾ ਵਿਆਹ ਹੋ ਜਾਵੇ। ਮੈਂ ਉੱਚੀ ਉੱਚੀ ਰੋਣ ਲੱਗ ਪਈ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕੀ ਕਹਾਂ। ਮੈਂ ਉਹਨੂੰ ਕਿਹਾ ਕਿ ਮੈਨੂੰ ਫੋਟੋਆਂ ਭੇਜ, ਮੈਨੂੰ ਯਕੀਨ ਨਹੀਂ ਹੁੰਦਾ। ਜਦੋਂ ਗੋਰੇ ਨੇ ਮੈਨੂੰ ਫੋਟੋਆਂ ਭੇਜੀਆਂ ਤਾਂ ਮੈਂ ਹੈਰਾਨ ਹੀ ਰਹਿ ਗਈ। ਮੇਰੀਆਂ ਅੱਖਾਂ ਅੱਗੇ ਹਨੇਰਾ ਆਉਣ ਲੱਗ ਪਿਆ ਸੀ। ਮੈਂ ਇੰਨੀ ਉੱਚੀ ਉੱਚੀ ਰੋਂਦੀ ਸੀ ਕਿ ਗੁਆਂਢ ਦੀਆਂ ਔਰਤਾਂ ਤੇ ਮੇਰੀ ਭੈਣ ਵੀ ਆ ਕੇ ਮੈਨੂੰ ਪੁੱਛਣ ਲੱਗੀ ਕਿ ਰਾਜ ਤੈਨੂੰ ਕੀ ਹੋ ਗਿਆ, ਤੂੰ ਕਿਉਂ ਰੋਣ ਲੱਗ ਪਈ? ਮੈਂ ਕਿਹਾ ਗੋਰਾ ਵਿਆਹ ਕਰਵਾ ਰਿਹਾ, ਮੈਨੂੰ ਇੱਕ ਵਾਰ ਵੀ ਨਹੀਂ ਦੱਸਿਆ, ਇੱਕ ਵਾਰ ਮੈਨੂੰ ਦੱਸਦਾ, ਚੋਰੀ ਚੋਰੀ ਵਿਆਹ ਕਰਵਾਉਣ ਦਾ ਕੀ ਮਤਲਬ? ਮੈਂ ਉਹਦੇ ਕਰਕੇ ਆਪਣਾ ਘਰ ਵਾਲਾ ਛੱਡਿਆ, ਮੈਂ ਆਪਣਾ ਘਰ ਉਜਾੜਿਆ ਤੇ ਹੁਣ ਉਹ ਵਿਆਹ ਕਰਵਾ ਰਿਹਾ। ਮੈਂ ਇਹ ਧੋਖਾ ਬਰਦਾਸ਼ਤ ਨਹੀਂ ਕਰ ਸਕਦੀ। ਉਹਦੇ ਕਰਕੇ ਮੈਂ ਆਪਣਾ ਸਭ ਕੁਝ ਛੱਡ ਦਿੱਤਾ। ਮੈਂ ਇੱਕ ਵਾਰ ਵੀ ਆਪਣੇ ਘਰ ਵਾਲੇ ਬਾਰੇ ਨਹੀਂ ਸੋਚਿਆ, ਪਰ ਗੋਰੇ ਨੇ ਮੇਰੇ ਬਾਰੇ ਕੁਝ ਵੀ ਨਹੀਂ ਸੋਚਿਆ, ਮੈਨੂੰ ਦੱਸਿਆ ਤੱਕ ਨਹੀਂ, ਮੇਰੇ ਨਾਲ ਇਸ ਗੱਲ ਨੂੰ ਸਾਂਝਾ ਨਹੀਂ ਕੀਤਾ। ਮੈਨੂੰ ਬਹੁਤ ਦੁੱਖ ਹੋ ਰਿਹਾ ਸੀ। ਸਾਰਿਆਂ ਨੂੰ ਪਤਾ ਲੱਗ ਗਿਆ ਸੀ ਕਿ ਮੇਰੇ ਆਸ਼ਿਕ ਦਾ ਵਿਆਹ ਹੋ ਰਿਹਾ। ਮੈਂ ਇਸ ਵੇਲੇ ਰੋਂਦੀ ਸੀ।
ਮੇਰੀ ਭੈਣ ਇਸ ਗੱਲ ਦਾ ਪਰਦਾ ਪਾਉਂਦੀ ਸੀ, ਕਹਿੰਦੀ ਸੀ ਕਿ ਇਹ ਤਾਂ ਆਪਣੇ ਘਰ ਵਾਲੇ ਨੂੰ ਯਾਦ ਕਰਕੇ ਰੋਣ ਲੱਗ ਪਈ ਆ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕੀ ਕਰਾਂ। ਮੈਂ ਦੁਬਾਰਾ ਫਿਰ ਗੋਰੇ ਨੂੰ ਫੋਨ ਲਾਇਆ ਤਾਂ ਮੈਨੂੰ ਕਹਿਣ ਲੱਗਾ, ਮੈਂ ਤੈਨੂੰ ਫ੍ਰੀ ਹੋ ਕੇ ਫੋਨ ਕਰੂੰਗਾ, ਹਜੇ ਮੇਰਾ ਟਾਈਮ ਨਹੀਂ, ਰਿਸ਼ਤੇਦਾਰ ਆਏ ਹੋਏ ਆ। ਮੈਂ ਉਹਨੂੰ ਕਿਹਾ ਕਿ ਤੂੰ ਮੈਨੂੰ ਇੱਕ ਵਾਰ ਝੂਠਾ ਮੂਠਾ ਹੀ ਦੱਸ ਦਿੰਦਾ, ਗੱਲ ਤਾਂ ਸਾਂਝੀ ਕਰ ਲੈਂਦਾ, ਕਿਉਂ ਮੇਰੇ ਨਾਲ ਧੋਖਾ ਕੀਤਾ? ਮੈਂ ਤੈਨੂੰ ਕਿੰਨਾ ਪਿਆਰ ਕੀਤਾ, ਤੇਰੇ ਕਰਕੇ ਸਭ ਕੁਝ ਮੇਰਾ ਬਰਬਾਦ ਹੋ ਗਿਆ। ਮੈਂ ਆਪਣੇ ਘਰ ਵਾਲੇ ਨੂੰ ਠੋਕਰ ਮਾਰੀ ਤੇ ਉਹ ਇਸ ਦੁਨੀਆ ਤੋਂ ਚਲਾ ਗਿਆ। ਹੁਣ ਮੈਂ ਇਸ ਦੁਨੀਆ ਤੇ ਜਿਉਂਦੀ ਨਹੀਂ ਰਹਿਣਾ, ਭਾਵੇਂ ਕੁਝ ਵੀ ਹੋ ਜਾਵੇ। ਮੈਂ ਬਹੁਤ ਰੋਈ ਤਾਂ ਮੇਰੀ ਭੈਣ ਕਹਿਣ ਲੱਗੀ ਕਿ ਉਹਦੀ ਗਲਤੀ ਨਹੀਂ, ਤੇਰੀ ਗਲਤੀ ਆ। ਤੂੰ ਆਪਣਾ ਪਹਿਲਾਂ ਹੱਸਦਾ ਵਸਦਾ ਘਰ ਉਜਾੜ ਲਿਆ, ਹੁਣ ਅਗਲਾ ਕੁਆਰਾ ਸੀ, ਉਹਨੇ ਤਾਂ ਵਿਆਹ ਕਰਵਾਉਣਾ ਹੀ ਸੀ। ਤੈਨੂੰ ਚਾਰ ਨਿਆਣਿਆਂ ਦੀ ਮਾਂ ਨੂੰ ਆਪਣੇ ਘਰ ਕਿਵੇਂ ਰੱਖ ਲੈਂਦਾ? ਤੇ ਨਾਲੇ ਸਾਰੀ ਜ਼ਿੰਦਗੀ ਆਸ਼ਕੀ ਵਿੱਚ ਨਹੀਂ ਨਿਕਲਦੀ। ਤੈਨੂੰ ਬਹੁਤ ਸਮਝਾਇਆ ਪਰ ਤੈਨੂੰ ਸਮਝ ਨਹੀਂ ਆਈ, ਇਸ ਲਈ ਹੁਣ ਚੁੱਪ ਕਰਕੇ ਆਪਣਾ ਮਨ ਸਮਝਾ ਤੇ ਉਹਨੇ ਤਾਂ ਆਪਣੇ ਵਿਆਹ ਬਾਰੇ ਸੋਚਣਾ ਹੀ ਆ, ਆਪਣਾ ਤੂੰ ਕੰਮ ਕਰ। ਮੈਂ ਉਸ ਦਿਨ ਰੋ ਰੋ ਕੇ ਆਪਣਾ ਮਨ ਹਲਕਾ ਕਰ ਲਿਆ ਸੀ। ਉਸ ਦਿਨ ਤੋਂ ਬਾਅਦ ਮੈਂ ਗੋਰੇ ਨਾਲ ਕਦੇ ਵੀ ਕੋਈ ਗੱਲ ਨਹੀਂ ਕੀਤੀ। ਮੈਂ ਆਪਣੇ ਆਪ ਨੂੰ ਸਹੀ ਰੱਖਣ ਲੱਗ ਪਈ ਸੀ। ਬੇਸ਼ੱਕ ਮੇਰੇ ਦਿਲ ਤੇ ਇੰਨੀਆਂ ਸੱਟਾਂ ਲੱਗੀਆਂ ਸੀ ਕਿ ਮੈਂ ਕਿਸੇ ਨੂੰ ਕੁਝ ਨਹੀਂ ਸੀ ਦੱਸ ਸਕਦੀ। ਰਾਤ ਦਿਨ ਫਿਰ ਆਪਣੇ ਘਰ ਵਾਲੇ ਤੇ ਗੋਰੇ ਦੇ ਖਿਆਲ ਮੈਨੂੰ ਆਉਂਦੇ ਰਹਿੰਦੇ ਸੀ, ਪਰ ਫਿਰ ਵੀ ਮੈਂ ਆਪਣੇ ਮਨ ਨੂੰ ਸਮਝਾਇਆ ਤੇ ਆਪਣੀ ਜ਼ਿੰਦਗੀ ਆਪਣੇ ਬੱਚਿਆਂ ਦੇ ਨਾਲ ਵਧੀਆ ਗੁਜ਼ਾਰਨ ਲੱਗ ਪਈ। ਉਸ ਦਿਨ ਤੋਂ ਬਾਅਦ ਗੋਰੇ ਬਾਰੇ ਮੈਂ ਕਦੀ ਵੀ ਨਹੀਂ ਸੋਚਿਆ, ਨਾ ਹੀ ਉਹਦੇ ਨਾਲ ਕਦੇ ਕੋਈ ਗੱਲ ਕੀਤੀ। ਹਮੇਸ਼ਾ ਦੇ ਲਈ ਮੈਂ ਆਪਣੀ ਜ਼ਿੰਦਗੀ ਵਿੱਚੋਂ ਹੀ ਉਹਦੇ ਖਿਆਲ ਕੱਢਣੇ ਸ਼ੁਰੂ ਕਰ ਦਿੱਤੇ ਸੀ। ਹੌਲੀ-ਹੌਲੀ ਮੇਰਾ ਮਨ ਹਲਕਾ ਹੋਣ ਲੱਗ ਪਿਆ ਸੀ। ਮੇਰੀਆਂ ਕੁੜੀਆਂ ਮੇਰਾ ਹੋਰ ਵੀ ਖਿਆਲ ਰੱਖਣ ਲੱਗ ਪਈਆਂ ਸੀ। ਉਹਨਾਂ ਨੂੰ ਮੇਰੇ ਤੇ ਬਹੁਤ ਮਾਣ ਸੀ। ਮੈਂ ਹੁਣ ਇਹੋ ਜਿਹਾ ਕੋਈ ਵੀ ਕੰਮ ਨਹੀਂ ਸੀ ਕਰੂੰਗੀ ਜਿਹਦੇ ਨਾਲ ਕੋਈ ਮੈਨੂੰ ਮਾੜਾ ਕਹੇ, ਪਰ ਮੈਂ ਆਪਣੇ ਕੀਤੇ ਤੇ ਬਹੁਤ ਹੀ ਪਛਤਾ ਰਹੀ ਹਾਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।